ਚੱਲ ਓਏ ਸ਼ੇਰਾ।
ਇੱਕ ਹੋਰ ਮਾਪਿਆਂ ਦਾ ਪੁੱਤ, ਚਾਰ ਕੁ ਮਹੀਨੇ ਪਹਿਲਾਂ ਗਏ Canada, ਬਾਈ ਸਾਲ ਦੇ ਨੌਜਵਾਨ ਗੁਰਅਸੀਸ ਦਾ ਉੱਥੇ ਕਤਲ ਕਰ ਦਿੱਤਾ ਗਿਆ ਹੈ। ਲੁਧਿਆਣੇ ਦੇ ਰਹਿਣ ਵਾਲੇ ਗੁਰਅਸੀਸ ਕਤਲ ਤੋਂ ਪਹਿਲਾਂ ਆਪਣੇ ਪਰਿਵਾਰ ਦੇ ਨਾਲ ਗੱਲਬਾਤ ਹੋਈ ਸੀ। ਇਹ ਉਸ ਦੀ ਆਖਰੀ ਗੱਲਬਾਤ ਸੀ। Canada ਦੇ ਸਾਰਨੀਆ ਸ਼ਹਿਰ ਵਿੱਚ ਪੁਲਿਸ ਦੇ ਪੁਲਿਸ ਨੇ ਕਤਲ ਮਾਮਲੇ ਦੇ ਵਿੱਚ ਛੱਤੀ ਸਾਲ ਕੋਸਲੇ ਹੰਟ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਦੇ ਬਿਆਨਾਂ ਦੇ ਮੁਤਾਬਕ ਦੋਹਾਂ ਵਿਚਕਾਰ ਆਪਸੀ ਤਕਰਾਰ ਪੈਦਾ ਹੋਈ। ਤਕਰਾਰ ਤੋਂ ਬਾਅਦ ਮੁਜਰਮ ਨੇ ਗੁਰਅਸੀਸ ਨੂੰ ਚਾਕੂ ਦੇ ਨਾਲ ਕਤਲ ਕਰ ਦਿੱਤਾ ਹੈ। Gurasees Canada ਦੇ ਲੈਪਟਨ ਕਾਲਜ ਵਿੱਚ ਬਿਜ਼ਨਸ ਵਿਸ਼ੇ ਦੀ ਪੋਸਟ ਗ੍ਰੈਜੂਏਸ਼ਨ ਕਰਨ ਲਈ ਗਿਆ ਸੀ। ਗੁਰਅਸੀਸ ਦੀ ਮਾਸੀ ਦੀ ਧੀ ਨੇ ਦੱਸਿਆ ਕਿ Gurasees ਦਾ ਸੁਭਾਅ ਕਿਹੋ ਜਿਹਾ ਤੇ ਮਿਲਣਹਾਰ ਸੀ।
ਚੱਲ ਓਏ ਸ਼ੇਰਾ।
ਉਹਦੀ ਬਾਰਾਂ ਇੱਕ ਵਜੇ ਦੇ ਅਰਾਊਂਡ ਆਪਣੀ ਮੰਮੀ ਨਾਲ ਗੱਲ ਹੋਈ ਸੀ, ਤਿੰਨ ਕੁ ਵਜੇ ਦੇ ਅਰਾਊਂਡ ਆਪਣੇ ਭਰਾ ਨਾਲ ਗੱਲ ਹੋਈ ਸੀ, ਚਾਰ ਕੁ ਵਜੇ ਦੇ ਅਰਾਊਂਡ ਉਹਦੀ ਆਪਣੀ ਇੱਕ ਫਰੈਂਡ ਨਾਲ ਗੱਲ ਹੋਈ ਸੀ ਜੋ ਕਾਲਜ ਸਟੂਡੈਂਟ ਹੀ ਹੈ। ਤੇ ਸਾਰਿਆਂ ਨੂੰ ਉਹਨੇ ਇਹੀ ਕਿਹਾ ਸੀ ਤੇ ਉਹਨੇ ਆਪਣੀ ਮੰਮੀ ਨੂੰ ਮੈਸੇਜ ਵੀ ਪਾਇਆ ਸੀ ਕਿ ਬੇਬੇ ਮੈਨੂੰ ਸਵੇਰੇ ਨੌ ਵਜੇ ਉਠਾ ਦੀ, ਸਵੇਰੇ ਮੈਂ ਦਸ ਵਜੇ ਗਰੋਸਰੀ ਲੈਣ ਜਾਣਾ ਹੈ। ਤੇ ਕੁਝ ਵੀ ਐਦਾਂ ਦੀ ਗੱਲ ਨਹੀਂ ਹੋਈ, ਜਿਵੇਂ ਰੋਜ਼ ਗੱਲ ਹੁੰਦੀ ਸੀ ਉੱਦਾਂ ਹੀ ਉਸ ਦਿਨ ਵੀ ਗੱਲ ਹੋਈ। ਉਸ ਦਿਨ ਉਹ ਪੂਰਾ ਖੁਸ਼ ਸੀ। ਉਹਦੇ ਫਰੈਂਡਸ ਤੋਂ ਵੀ ਅਸੀਂ ਪੁੱਛਿਆ, ਉਹਨੂੰ ਕਿਸੇ ਗੱਲ ਦੀ ਕੋਈ ਘਬਰਾਹਟ ਨਹੀਂ ਸੀ, ਕੋਈ ਟੈਨਸ਼ਨ ਨਹੀਂ ਸੀ। ਜਿਵੇਂ ਬਾਕੀਆਂ ਦਾ ਸੁਪਨਾ ਹੁੰਦਾ ਹੈ ਕਿ ਮੈਂ ਕੁਝ ਵੱਡਾ ਬਣਨਾ ਹੈ, ਮੈਂ ਕੁਝ ਵੱਡਾ ਕਰਨਾ ਹੈ, ਉਹਦਾ ਵੀ ਉਹੀ ਸੁਪਨਾ ਸੀ ਕਿ ਮੈਂ ਬਾਹਰ ਜਾਊਂਗਾ, ਆਪਣੇ ਛੋਟੇ ਭਰਾ ਨੂੰ ਬਾਅਦ 'ਚ ਬੁਲਾਊਂਗਾ, ਆਪਣੇ ਪੇਰੈਂਟਸ ਨੂੰ ਬਾਅਦ 'ਚ ਬੁਲਾਊਂਗਾ, ਸਾਡੀ ਇੱਕ ਵਧੀਆ ਉੱਥੇ ਘਰ ਲਊਂਗਾ, ਵਧੀਆ ਗੱਡੀ ਲਊਂਗਾ। ਗੁਰਦੁਆਰੇ ਜਾਂਦਾ ਸੀ, ਉੱਥੇ ਸੇਵਾ ਕਰਦਾ ਸੀ। ਉੱਥੇ ਗੁਰਦੁਆਰੇ ਦੀ ਆਂਟੀ ਦਾ ਵੀ ਸਾਨੂੰ ਫੋਨ ਆਇਆ ਕਿ ਉਹ ਕਿੰਨਾ ਕਰਦਾ ਸੀ ਗੁਰਦੁਆਰੇ ਵਾਸਤੇ, ਬਾਕੀਆਂ ਲਈ, ਉਹ ਸਾਰਿਆਂ ਨੂੰ ਸਾਰਿਆਂ ਦੀ ਮਦਦ ਕਰਦਾ ਸੀ।
ਗੁਰਅਸੀਸ ਦੇ ਪਿਤਾ ਚਰਨਜੀਤ ਸਿੰਘ ਨੇ ਦੱਸਿਆ ਕਿ ਸਾਡੇ ਪੁੱਤ ਦਾ ਸਾਨੂੰ ਇੰਨੇ ਯਕੀਨ ਨਹੀਂ ਆ ਰਿਹਾ ਕਿ ਕਿਸੇ ਨਾਲ ਲੜਾਈ ਝਗੜਾ ਵੀ ਹੋ ਸਕਦਾ ਹੈ।
ਨਹੀਂ ਜੀ ਨਹੀਂ, ਲੜਾਈ ਝਗੜਾ ਕਰਨ ਵਾਲਾ ਬੰਦਾ ਨਹੀਂ ਸੀ ਉਹ ਤਾਂ। ਲੜਾਈ ਝਗੜੇ ਤੋਂ ਦੂਰ, ਬਹੁਤ ਦੂਰ ਰਹਿੰਦਾ ਸੀ ਉਹ। ਲੜਾਈ ਝਗੜਾ ਨਹੀਂ, ਉਹ ਤਾਂ ਸਾਰਿਆਂ ਦੀ ਮਦਦ ਕਰਨ ਵਾਲਾ ਬੰਦਾ ਸੀਗਾ। ਜਿਹਦਾ ਕਿ ਉਹਨੂੰ ਮਰਡਰ ਕੀਤਾ, ਜਿਹਨੇ ਮਰਡਰ ਕੀਤਾ ਉਹਦਾ, ਉਹਨੂੰ ਈਵਨ ਕਿ ਉਹੀ ਰੋਟੀ ਪਾਣੀ ਵੀ ਦਿੰਦਾ ਸੀ ਉਹਨੂੰ। ਉਹ ਲੇਟ ਨਾਈਟ ਆਉਂਦਾ ਸੀਗਾ ਤੇ ਉਹਨੂੰ ਜੇ ਕੋਈ ਕੋਈ ਬਣਿਆ ਹੁੰਦਾ ਸੀ ਸਮਾਨ ਆਪਣਾ ਖਾਣ ਲਈ ਦਿੰਦਾ ਸੀ। ਬਾਕੀ ਉਹਨਾਂ ਕੋਈ ਸ਼ੇਅਰ ਨਹੀਂ ਕਰਦਾ ਸੀ। ਬਾਕੀ ਹੋਰ ਜਿਹੜੇ ਅਪਾਰਟਮੈਂਟ ਰਹਿੰਦੇ, ਉਹ ਕੋਈ ਵੀ ਉਹਨਾਂ ਸ਼ੇਅਰ ਨਹੀਂ ਕਰਦਾ ਸੀ। ਇਹਨੂੰ ਆਪਣਾ ਖਾਣ ਪੀਣ ਦਾ ਸਮਾਨ ਦੇ ਦਿੰਦਾ ਸੀਗਾ।
ਕੋਈ ਫਰੈਂਡਸ ਹੋ ਗਏ, ਕੋਈ ਵੀ ਰਿਸ਼ਤੇਦਾਰ ਆਇਆ, ਉਹਨੇ ਕਦੀ ਕਿਸੇ ਨਾਲ ਉੱਚੀ ਆਵਾਜ਼ ਵਿੱਚ ਗੱਲ ਵੀ ਨਹੀਂ ਕੀਤੀ। ਤੇ ਸਾਨੂੰ ਜਿੰਨਾ ਕੁ ਲੱਗਦਾ ਹੈ ਕਿ ਕਿਸੇ ਨੂੰ ਜੇ ਜੇ ਉਹਦੀ ਕਿਸੇ ਨਾਲ ਲੜਾਈ ਹੋਏਗੀ ਵੀ ਤਾਂ ਇਸ ਤਰ੍ਹਾਂ ਦੀ ਲੜਾਈ ਤਾਂ ਕਦੀ ਨਹੀਂ ਹੋ ਸਕਦੀ ਕਿ ਕੋਈ ਉਹਨੂੰ ਜਾਨੋਂ ਮਾਰ ਦੇ। ਉਹਦੀ ਆਪਣੀ ਮੰਮੀ ਨਾਲ ਗੱਲ ਹੋਈ, ਭਰਾ ਨਾਲ ਗੱਲ ਹੋਈ, ਫਰੈਂਡਸ ਨਾਲ ਗੱਲ ਹੋਈ, ਕਿਸੇ ਨੇ ਵੀ ਇਹ ਨਹੀਂ ਕਿਹਾ ਕਿ ਉਹਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਟੈਨਸ਼ਨ ਸੀ ਜਾਂ ਕੋਈ ਵੀ ਉਹਨੂੰ ਪ੍ਰੋਬਲਮ ਸੀ। ਹੁੰਦੀ ਤਾਂ ਉਹ ਕਿਸੇ ਨਾ ਕਿਸੇ ਨਾਲ ਸ਼ੇਅਰ ਕਰਦਾ, ਅਸੀਂ ਉਹਨੂੰ ਕਹਿੰਦੇ ਕਿ ਆਹ ਕਰ। ਜਿਹੜਾ ਕ੍ਰੋਸਲੀ ਹੰਟਰ ਸੀ, ਉਹਦੇ ਨਾਲ ਵੀ ਉਹਨੇ ਕਦੀ ਨਹੀਂ ਕਿਹਾ ਕਿ ਕੋਈ ਪ੍ਰੋਬਲਮ ਹੈ। ਉਹਨੇ ਇਹੀ ਕਿਹਾ, ਇਹ ਮੈਨੂੰ ਆਪਣਾ ਬਡੀ ਬੋਲਦਾ ਹੈ।
ਗੁਰਅਸੀਸ ਦੇ ਪਰਿਵਾਰ ਵੱਲੋਂ ਮ੍ਰਿਤਕ ਦੇਹ ਨੂੰ ਪੰਜਾਬ ਵਿੱਚ ਲਿਆਉਣ ਦੇ ਯਤਨ ਕੀਤੇ ਜਾ ਰਹੇ ਹਨ। ਪਰਿਵਾਰ ਦੀ ਪੁਲਿਸ ਨੂੰ ਮੰਗ ਹੈ ਕਿ ਗੁਰਅਸੀਸ ਦੇ ਕਤਲ ਦੀ ਵਜ੍ਹਾ ਸਾਹਮਣੇ ਲਿਆਈ ਜਾਵੇ ਅਤੇ ਮੁਜਰਮ ਨੂੰ ਬਣਦੀ ਸਜ਼ਾ ਦਿੱਤੀ ਜਾਵੇ, ਜੋ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਚੱਲ ਓਏ ਸ਼ੇਰਾ।